ਮੇਰਾ ਨਵੀਨ ਕੁਮਾਰ ਹੈ ਜੀ।
ਤੇ ਕੀ ਮਾਮਲਾ ਹੈਗਾ ਜਿਹੜਾ ਥਾਣੇ ਪਹੁੰਚੇ?
ਮਾਮਲਾ ਰਾਤੀ ਤਕਰੀਬਨ ਇੱਕ ਵਜੇ ਮੈਨੂੰ ਚੌਂਕੀਦਾਰ ਦਾ ਫੋਨ ਆਇਆ ਜੀ ਵੀ ਚੋਰ ਤੁਹਾਡੇ AC ਦੀ ਤਾਰਾਂ ਚੋਰੀ ਕਰ ਰਹੇ ਨੇ। ਮੈਂ ਮੌਕੇ ਤੇ ਗੱਡੀ ਚੱਕ ਕੇ ਨਾਲ ਦੀ ਨਾਲ ਪਹੁੰਚ ਗਿਆ ਜੀ। ਤਿੰਨ ਬੰਦੇ ਸੀਗੇ ਜੀ, ਉਹਨਾਂ ਵਿੱਚ ਦੋ ਭੱਜ ਗਏ ਜੀ, ਇੱਕ ਬੰਦਾ ਇਸ ਮੌਕੇ ਤੇ ਕਾਬੂ ਕਰ ਲਿਆ ਜੀ, ਜਿਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜੀ।
ਕੌਣ ਸੀ ਜਿਹੜਾ ਪੁਲਿਸ ਮੁਲਾਜ਼ਮ ਲੈ ਕੇ ਆਇਆ?
ਜੋਰਾ ਸਿੰਘ ਸੀ, ਇੱਕ ਏਐਸਆਈ ਵਿਜੇ ਸੀ।
ਜੇ ਗੱਲ ਕਰੀਏ, ਕੀ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ?
ਸਰ, ਬਾਹਰ ਇੱਕ AC ਦਾ ਆਊਟਡੋਰ ਲੱਗਿਆ ਹੋਇਆ ਸੀਗਾ। ਪਹਿਲਾਂ ਉਹਨਾਂ ਨੇ ਪਿੱਛੋਂ ਆ ਕੇ ਕੈਮਰੇ ਦੀ ਤਾਰਾਂ ਵੱਢ ਦਿੱਤੀਆਂ ਜੀ। ਉਸ ਤੋਂ ਬਾਅਦ AC ਦੀਆਂ ਤਾਰਾਂ ਪਾਈਪਾਂ ਵੱਢ ਕੇ ਉਸ ਪਾਈਪਾਂ ਨੂੰ ਆਊਟਡੋਰ ਨੂੰ ਖਿੱਚ ਰਹੇ ਸੀਗੇ ਜੀ, ਜੋ ਮੌਕੇ ਤੇ ਅਸੀਂ ਫੜ ਲਿਆ ਜੀ।
ਤੇ ਪੁਲਿਸ ਨੂੰ ਹੁਣ ਕੀ ਹੁਣ ਕੀ ਮੰਗ ਕਰਦੇ ਹੋ ਪੁਲਿਸ?
ਹਾਂਜੀ। ਅਸੀਂ ਮੰਗ ਇਹੀ ਕਰਦੇ ਹਾਂ ਵੀ ਇਹ ਜੀ ਘਟਨਾਵਾਂ ਦੇਖੋ, ਅਹ ਜਿਹੜਾ ਅਹ, ਚੱਲ ਰਿਹਾ ਸਿਸਟਮ, ਅਸੀਂ ਰਾਤ ਨੂੰ ਸੌਂ ਜਾਂਦੇ ਹਾਂ ਜਾਂ ਕਿਤੇ ਬਾਹਰ ਜਾਂਦੇ ਹਾਂ, ਇੱਕ ਸੇਫਲੀ ਹੋਣਾ ਚਾਹੀਦਾ ਜੀ।
ਮੈਂ ਜੀ ਅਜੇ ਪ੍ਰਾਸ਼ਰ ਘਨਸ਼ਾਮ ਮੈਡੀਕਲ ਸਿਵਲ ਹਸਪਤਾਲ ਸਾਹਮਣੇ ਸਮਰਾਲਾ।
ਤੇ ਕੀ ਮਾਮਲਾ ਹੈਗਾ ਜੀ ਜਿਹੜਾ?
ਮਾਮਲਾ ਹੈ ਜੀ, ਰਾਤ ਤਕਰੀਬਨ ਇੱਕ ਵਜੇ ਇਹਨਾਂ ਨੂੰ ਫੋਨ ਆਇਆ ਚੌਕੀਦਾਰ ਦਾ, ਅਸ਼- ਅਸ਼ੋਕ ਕੁਮਾਰ ਜੀ ਨੂੰ, ਨਵੀਨ ਜੀ ਨੂੰ, ਕਿ ਇਹਨਾਂ ਦੇ ਤਾਰਾਂ AC ਦੀਆਂ ਵੱਢ ਰਹੇ ਨੇ। ਇਹ ਪਹੁੰਚੇ ਮੌਕੇ ਤੇ, ਮੈਂ ਵੀ ਇੱਥੇ ਆਇਆ ਤੇ ਇਹਨਾਂ ਨੇ ਇੱਕ ਬੰਦਾ ਕਾਬੂ ਕੀਤਾ ਤੇ ਦੋ ਭੱਜ ਗਏ। ਸਾਡੀ ਇਹ ਮੰਗ ਹੈ ਵੀ ਇਹ ਜਿਹੜੇ ਦੋ ਬੰਦੇ ਨੇ, ਇਹ ਵੀ ਇੱਥੇ ਸ- ਸਾਹਮਣੇ ਆਣੇ ਚਾਹੀਦੇ ਨੇ ਤੇ ਸਾਰੀ ਤਫਤੀਸ਼ ਚੰਗੀ ਤਰ੍ਹਾਂ ਕਰਨ ਤੇ ਜਿਹਦੇ ਨਾਲ ਇਹ ਗਹਿਰਾਈ ਤੱਕ ਪਤਾ ਚੱਲੇ ਵੀ ਇਹ ਚੋਰ ਜਿਹੜੇ ਨੇ ਪਹਿਲੀ ਵਾਰ ਕਰ ਰਹੇ ਨੇ ਜਾਂ ਇਹ ਸ਼ੁਰੂ ਤੋਂ ਕਰਦੇ ਆਦੇ। ਸਮਰਾਲੇ ਦੀ ਜਿਹੜੀ ਸੇਫਟੀ ਸਿਕਿਉਰਿਟੀ ਇਹ ਸਾਰੀ ਸਾਡੀ ਪੁਲਿਸ ਦੇ ਸੰਭਾਲੇ ਹੈ, ਤਾਂ ਅਸੀਂ ਚਾਹੁੰਦੇ ਹਾਂ, ਰਿਕੁਐਸਟ ਕਰਦੇ ਹਾਂ ਪੁਲਿਸ ਵਾਲੇ ਮੁਲਾਜ਼ਮਾਂ ਤੋਂ ਵੀ ਵੱਧ ਤੋਂ ਵੱਧ ਜਾਂਚ ਕਰਕੇ ਸਾਨੂੰ ਸੇਫ ਤੇ ਸੇਫਟੀ ਦੀ ਉਹ ਅ, ਆਸ਼- ਆਸ਼ਵਾਸਨ ਦੇਣ।
ਜੇ ਗੱਲ ਕਰੀਏ, ਚੋਰੀ ਤਾਂ ਕੁਝ ਨਹੀਂ ਹੋਇਆ?
ਚੋਰੀ ਨਹੀਂ ਹੋਇਆ, ਪਰ ਅਟੈਂਪਟ ਟੂ ਚੋਰੀ, ਚੋਰੀ ਇੱਕੋ ਹੀ ਗੱਲ ਹੈ ਜੀ। ਜਦੋਂ ਹੁਣ ਫੜ ਲਿਆ ਚੋਰੀ ਤਾਂ ਕਿਸਮਤ ਸਾਡੀ ਸੀ ਜਾਂ ਚੌਕੀਦਾਰ ਦੀ ਹਿੰਮਤ ਸੀ ਜਿਹਨੇ ਕੀਤਾ, ਜਿਹੜਾ ਬੈਠਾ ਸੀ, ਅ, ਜਾਗਦਾ ਸੀ ਜਿਹੜਾ, ਜਿਹਨੇ ਫੜ ਲਿਆ ਚੋਰ, ਫੜਵਾਇਆ ਚੋਰ।
ਹੁਣ ਤੁਹਾਡੀ ਮੰਗ ਹੈ ਵੀ ਜਿਹੜੇ ਦੋ ਭੱਜੇ ਨੇ ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇ?
ਹਾਂਜੀ, ਤੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੂੰ ਪੁੱਛਗਿੱਛ ਕੀਤਾ ਜਾਵੇ।
ਮਿਲੇ ਹੋ ਮਾਮਲੇ ਇਸ ਮਾਮਲੇ 'ਚ ਪੁਲਿਸ ਨੂੰ ਮਿਲੇ ਹੋਗੇ ਇਹ?
ਹਾਂਜੀ, ਬੁਲਾਇਆ ਜੀ, ਹੁਣ ਜਾ ਰਹੇ ਹਾਂ ਅਸੀਂ ਉਹਨਾਂ ਕੋਲ।
ਠੀਕ ਹੈ ਜੀ, ਨਾਮ ਦੱਸੋ।
ਅ, ਮੇਰਾ ਨਾਮ ਸੁਖਵੀਰ ਸਿੰਘ ਹੈ ਜੀ ਤੇ ਮੈਂ ਕਰਨ ਹਸਪੀਟਲ ਦੇ ਵਿੱਚ ਕੰਮ ਕਰਦਾ, ਲੈਬੋਰਟਰੀ ਦਾ ਕੰਮ ਕਰਦਾ।
ਹਾਂਜੀ ਹਾਂਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰੀ ਅ, ਤੇਈ ਤਰੀਕ ਨੂੰ ਚੋਰੀ ਹੋਈ ਸੀ ਘਰੇ। ਤੇਈ ਤਰੀਕ ਨੂੰ ਮਾਰਨਿੰਗ ਜਦੋਂ ਅਸੀਂ ਚਾਰ ਵਜੇ ਉੱਠੇ ਹਾਂ, ਉਦੋਂ ਅਸੀਂ ਅ, ਪੁਲਿਸ ਇਨਫੋਰਮੇਸ਼ਨ ਦਿੱਤੀ ਸੀ ਕਿ ਸਾਡੇ ਘਰੇ ਰਾਤ ਨੂੰ ਚੋਰੀ ਹੋਈ ਹੈ। ਤੇਈ ਤਰੀਕ ਤੋਂ ਲੈ ਕੇ ਹੁਣ ਤੱਕ ਮਤਲਬ ਸਾਡੀ ਕੋਈ ਵੀ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋਈ।
ਚੋਰ ਕੀ ਕੀ ਲੈ ਕੇ ਗਏ ਸੀ ਘਰੋਂ?
ਸਰ, ਮੇਰਾ ਸਾਢੇ ਚਾਰ ਲੱਖ ਕੈਸ਼ ਸੀਗਾ ਤੇ ਮੇਰਾ ਢਾਈ ਤੋਂ ਤਿੰਨ ਤੋਲੇ ਸੋਨਾ ਸੀ ਜੀ ਘਰੇ ਜਿਹੜਾ ਪਿਆ ਸੀ, ਤੇ ਉਹ ਸਾਰਾ ਸਮਾਨ ਲੈ ਗਏ।
ਕਾਰਵਾਈ ਦੀ ਗੱਲ ਕਰੀਏ ਤੇ ਤੁਸੀਂ ਥਾਣੇ ਕਿੰਨੀ ਵਾਰੀ ਜਾਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਥਾਣੇ ਸਰ ਅਸੀਂ ਅ, ਕਾਫੀ ਗੇੜੇ ਲੱਗ ਗਏ ਸਾਡੇ, ਅੱਠ ਦਸ ਗੇੜੇ ਲੱਗ ਗਏ ਆ। ਸਾਰੀ ਇਨਫੋਰਮੇਸ਼ਨ ਵੀ ਦਿੱਤੀ ਹੋਈ ਹੈ ਥਾਣੇ ਅ, ਔਰ ਅਸੀਂ ਉਸ ਦਿਨ ਤੋਂ ਲੈ ਕੇ ਮੁਹੱਲੇ ਦੇ ਵਿੱਚੋਂ ਜਿੰਨੇ ਸੀਸੀਟੀਵੀ ਕੈਮਰੇ ਸੀ ਸਾਡੇ ਬਾਲਿਓਂ ਤੱਕ ਦੇ, ਉਹ ਅਸੀਂ ਆਪ ਖੁਦ ਕੱਢ ਕੇ ਸਾਰੀ ਫੁਟੇਜ ਵੀ ਦਿੱਤੀ ਪੁਲਿਸ ਵਾਲਿਆਂ ਨੂੰ ਤੇ ਅ, ਉਹਦੇ ਵਿੱਚ ਬਾਈਕ ਹੈਗਾ ਜਿਹੜਾ ਮੁਹੱਲੇ ਤੋਂ ਨਿਕਲਦਾ, ਅੱਗੇ ਤੋਂ ਅੱਗੇ ਲੈ ਕੇ ਕੈਮਰਿਆਂ ਦੇ ਵਿੱਚ ਅਸੀਂ ਬਾਲਿਓਂ ਤੱਕ ਟਰੇਸ ਕੀਤਾ, ਬਟ ਉਸ ਤੇ ਵੀ ਹਜੇ ਤੱਕ ਕੋਈ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ।
ਅਧਿਕਾਰੀਆਂ ਦਾ ਕੀ ਕਹਿਣਾ, ਮਿਲੇ ਹੋਣਗੇ ਉਹਨਾਂ ਨੂੰ?
ਅਹ ਗਏ ਸੀ ਜੀ ਪੁਲਿਸ ਸਟੇਸ਼ਨ, ਗੱਲ ਹੋਈ ਸੀ ਉਹਨਾਂ ਨਾਲ ਤੇ ਉਹ ਕਹਿ ਰਹੇ ਆ ਕਿ ਅਸੀਂ ਕਰ ਰਹੇ ਹਾਂ ਅੱਗੇ ਤੋਂ ਅੱਗੇ ਕਾਰਵਾਈ, ਬਟ ਹਜੇ ਕੋਈ ਅਹ, ਕੋਈ ਪੋਜ਼ਿਟਿਵ ਸਾਨੂੰ ਰਿਸਪੌਂਸ ਨਹੀਂ ਮਿਲਿਆ ਸਰ ਤੇਈ ਤਰੀਕ ਤੋਂ ਲੈ ਕੇ ਹੁਣ ਤੱਕ ਸਾਨੂੰ।
ਜਿਵੇਂ ਇੰਨਾ ਟਾਈਮ ਹੋ ਗਿਆ, ਢਿੱਲ ਮਿੱਠੀ ਆ ਫਿਰ ਕੋਲ ਦੀ।
ਬਿਲਕੁਲ ਸਰ, ਕੋਈ ਨਾ ਕੋਈ ਤਾਂ ਰੀਜ਼ਨ ਹੈ ਸਰ। ਕੋਈ ਕੋਈ ਬਿਲਕੁਲ ਵੀ ਸਾਡੀ ਮਤਲਬ ਕੋਈ ਸਾਨੂੰ ਰਿਸਪੌਂਸ ਹੀ ਨਹੀਂ ਮਿਲਿਆ ਪੋਜ਼ਿਟਿਵ ਸਰ ਹਜੇ ਤੱਕ।
ਤੇ ਹੁਣ ਕੀ ਮੰਗ ਕਰ?
ਸਰ, ਮੰਗ ਇਹ ਹੈ ਕਿ ਅਹ, ਇਹ ਤਾਂ ਚੋਰਾਂ ਨੂੰ ਹੌਸਲਾ ਚੋਰਾਂ ਦਾ ਜਿਹੜਾ ਹੈਗਾ ਉਹ ਬੁਲੰਦ ਹੋ ਰਿਹਾ ਤੇ ਸ਼ਹਿਰ ਦੇ ਵਿੱਚ ਹੋਰ ਵੀ ਚੋਰੀਆਂ, ਸਭ ਤੋਂ ਬਾਅਦ ਤਿੰਨ ਚੋਰੀਆਂ ਹੋ ਚੁੱਕੀਆਂ ਨੇ ਤੇ ਇਹ ਜੇ ਉਹਨਾਂ ਨੂੰ ਪਹਿਲਾਂ ਹੀ ਨੱਥ ਪਾਈ ਜਾਵੇ ਸਰ, ਕਿਸੇ ਹੋਰ ਦਾ ਚਲੋ ਨੁਕਸਾਨ ਜਿਹੜੇ ਹੋ- ਹੋਰ ਹੋ ਚੁੱਕੇ ਨੇ ਪਹਿਲਾਂ, ਅੱਗੇ ਬਚਾਇਆ ਜਾ ਸਕਦਾ ਨੁਕਸਾਨ ਤੋਂ ਕਿਸੇ ਨੂੰ।
ਬੜਾ ਵੀ
ਫਿਰ ਇਹਨਾਂ ਤੇ ਕਾਰਵਾਈ ਬਣਦੀ ਹੈ ਜੀ ਕਰਨੀ।
ਠੀਕ ਹੈ। ਨਾਮ?
ਮੇਰਾ ਨਾਮ ਕੁਨਾਲ ਹੈ ਜੀ।
ਤੇ ਕੀ ਹੈਗਾ ਮਾਮਲਾ?
ਮਾਮਲਾ ਇਦਾਂ ਜੀ, ਪਿਛਲੇ ਮਹੀਨੇ ਛੇ ਤਰੀਕ ਨੂੰ ਆਪਣੇ ਚੋਰੀ ਹੋਈ ਸੀ ਘਰੇ ਜੀ। ਅਸੀਂ ਗਏ ਹੋਏ ਸੀਗੇ ਬਾਹਰ, ਮੇਰੇ ਮਾਮਾ ਜੀ ਡੈਥ ਹੋ ਗਈ। ਆਉਂਦਿਆਂ ਨੂੰ ਸਾਰਾ ਕੁਝ ਜਾਣੀ ਜਿੰਦੇ ਜਿੰਦੇ ਪੱਟੇ ਪਏ ਸੀ, ਲੋਕਰ ਪੱਟੇ ਪਏ ਸੀ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਹੈਗੀ। ਰੋਜ਼ ਚੋਰੀਆਂ ਦੇਖਦੇ ਆ, ਸੁਣਦੇ ਆ, ਪਰ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ ਕਿਸੇ ਵੀ ਤਰ੍ਹਾਂ ਦੀ।
ਚੋਰ ਉਦੋਂ ਕੀ ਕੀ ਲੈ ਗਏ ਤੁਹਾਡੇ ਘਰੋਂ?
ਸਾਡੇ ਘਰੋਂ ਜੀ ਪੰਜ ਸਾਢੇ ਪੰਜ ਤੋਲੇ ਦੇ ਕਰੀਬ ਤਾਂ ਸੋਨਾ ਹੀ ਸੀਗਾ ਜੀ, ਚਾਂਦੀ ਦੇ ਸਿੱਕੇ ਸੀਗੇ ਜੀ ਸੱਤ ਅੱਠ ਤੇ ਚਾਂਦੀ ਦੀ ਝਾਂਜਰਾਂ ਸੀਗੀਆਂ। ਕੁਛ ਨਹੀਂ ਮਿਲਿਆ, ਨਾ ਕੋਈ ਕਾਰਵਾਈ ਹੋਈ ਹੈ ਜੀ। ਸਮਾਰ ਕੇ ਥਾਣੇ ਜਾ ਜਾ ਕੇ ਵੀ ਥੱਕ ਗਏ।
ਤੇ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਤੁਸੀਂ ਕਹਿੰਦੇ ਹੋ, ਤੇ ਕੀ ਕਹਿਣਾ, ਪੁਲਿਸ ਤੋਂ ਤੁਸੀਂ ਮਿਲੇ ਹੋਵੋਗੇ?
ਹਾਂਜੀ। ਨਹੀਂ, ਜਾਂਦੇ ਆ, ਕਹਿ ਦਿੰਦੇ ਆ ਵੀ ਆ ਜਿਓ, ਸ਼ਾਮ ਨੂੰ ਆ ਜਿਓ, ਦੁਪਹਿਰੇ ਆ ਜਿਓ, ਬਸ ਏਦਾਂ ਅੱਕ ਗਏ ਜਾਣੀ ਜਾ ਜਾ ਕੇ। ਉਹ ਕੰਮ ਕਰੀਏ ਜਾਂ ਉੱਥੇ ਜਾਈਏ ਬਾਰ-ਬਾਰ। ਵੀਹ ਬਾਈ ਦਿਨ ਲਗਾਤਾਰ ਜਾਂਦੇ ਰਹੇ ਆ, ਸ਼ਾਮ ਨੂੰ ਆ ਜਾਓ, ਪਰਸੋਂ ਨੂੰ ਆ ਜਾਓ, ਕੱਲ ਨੂੰ ਆ ਜਾਓ।
ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ ਹੋਈ ਜੀ।
ਠੀਕ। ਨਾਮ ਆ ਤੁਹਾਡਾ?
ਰਿਸ਼ਪਾਲ ਸਿੰਘ ਨੇ, ਅਮਨ ਆਟੋ ਗੈਰੇਜ।
ਅੱਛਾ ਜੀ, ਕੀ ਹੈਗਾ ਮਾਮਲਾ ਜਿਹੜਾ ਤੁਹਾਡੇ ਗੁਆਂਢ 'ਚ ਹੋਇਆ ਹੈ?
ਪ੍ਰਸ਼ਾਦ। ਦੇਖੋ ਯਾਰ, ਚੋਰੀ ਹੁਣ ਫੇਰ ਹੋ ਗਈ। ਪਹਿਲਾਂ ਸਾਡੇ ਇੱਕ ਮਹੀਨੇ ਦੋ ਦੋ ਵਾਰ ਚੋਰੀ ਹੋ ਗਈ, ਚੌਥੇ ਮਹੀਨੇ ਸਤਾਰਾਂ ਤਰੀਕ ਨੂੰ, ਫੇਰ ਅਠਾਈ ਨੂੰ।
ਕੀ ਲੈ ਗਏ?
ਬੈਟਰੀਆਂ ਲੈ ਗਏ ਸਾਰੀਆਂ ਬੈਟਰੀਆਂ, ਗੱਡੀਆਂ ਦੇ ਵਿੱਚੋਂ ਵੀ ਕੱਢ ਕੇ ਲੈ ਗਏ ਬੈਟਰੀਆਂ, ਮੋਟਰਸਾਈਕਲਾਂ ਦੇ ਵਿੱਚੋਂ ਵੀ ਕੱਢ ਕੇ ਲੈ ਗਏ। ਕੋਠੇ ਉੱਪਰ ਦੀ ਆ ਕੇ ਨਾ ਅੰਦਰ ਉਤਰ ਕੇ ਜਿੰਦੇ ਲੱਗੇ ਹੋਏ ਨੇ ਸਾਡੇ ਮੂਹਰੇ, ਪਿੱਛੇ ਦੀ ਗੇਟ ਤੋੜ ਕੇ ਬੈਟਰੀਆਂ ਲੈ ਗਏ ਸਾਰੀਆਂ ਕੱਢ ਕੇ। ਆ ਹੁਣ ਇਹਨਾਂ ਦਾ AC ਲੈ ਗਏ ਜੀ।
ਇਹ
ਆ ਦੇਖੋ, ਚੋਰੀ ਹੋ ਗਈ ਨਾਲੇ।
ਨਹੀਂ, ਗੱਲ ਕਰੀਏ ਤੁਸੀਂ ਜਦੋਂ ਚੋਰੀ ਹੋਈ ਆ ਤੇ ਇਤਲਾਹ ਨਹੀਂ ਦਿੱਤੀ ਪੁਲਿਸ ਨੂੰ?
ਇਤਲਾਹ ਦਿੱਤੀ ਆ ਜੀ, ਦੋ ਵਾਰ ਇਤਲਾਹ ਦੇ ਕੇ ਆਇਆ।
ਕੀ ਕਾਰਵਾਈ ਹੋਈ ਆ?
ਉਹ ਗੇੜਾ ਮਾਰ ਕੇ ਚਲੇ ਗਏ ਬਸ, ਬਾਅਦ ਚ ਫੇਰ ਕੋਈ ਦੱਸਿਆ ਹੀ ਨਹੀਂ।
ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ। ਇੱਕ ਦੋ ਬੰਦੇ ਵੀ ਦੱਸੇ ਨੇ ਵੀ ਇਹਨਾਂ ਦੇ ਸ਼ੱਕ ਆ ਸਾਨੂੰ, ਕੋਈ ਨਹੀਂ ਫੜਿਆ, ਕੁਝ ਨਹੀਂ ਕਰਿਆ।
ਕਿੰਨਾ ਚਿਰ ਹੋ ਗਿਆ? ਨਾਲੇ ਛੱਡ ਦਿੰਦੇ। ਠੀਕ ਹੈ।
ਹਾਂ।
ਤੇ ਜੀ ਰਾਤ ਨੂੰ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਦੁਕਾਨਦਾਰਾਂ ਨੇ ਕਿ ਜਿਹੜਾ AC ਦਾ ਆਊਟਡੋਰ ਯੂਨਿਟ ਚੋਰੀ ਕਰਦੇ ਆ, ਇਹਨਾਂ ਨੇ ਕਾਬੂ ਕੀਤਾ। ਤਿੰਨ ਬੰਦੇ ਸੀਗੇ, ਉਹਨਾਂ ਨੇ ਇੱਕ ਇਹਨਾਂ ਦੇ ਹੱਥ ਆਇਆ, ਦੋ ਫਰਾਰ ਹੋ ਗਏ ਨੇ। ਤੇ ਬਾਕੀ ਅਸੀਂ ਇਹਦੇ ਰਾਹੀਂ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ, ਫਰਦਰ ਉਹਨਾਂ ਨੂੰ ਛੇਤੀ ਕਾਬੂ ਕਰ ਲਾਂਗੇ।
ਸਰ, ਗੱਲ ਕਰੀਏ ਪਿਛਲੇ ਟਾਈਮ ਵੀ ਕੋਈ ਚੋਰੀਆਂ ਹੋਈਆਂ ਨੇ ਤੇ ਉਹਦੇ ਬਾਰੇ ਸਰ ਕੀ ਜਾਂਚ ਚੱਲ ਰਹੀ ਹੈ? ਹੁਣ ਤੱਕ ਕੋਈ ਆਇਆ ਵੀ ਕਾਬੂ ਜਿਹੜੀਆਂ ਪਿੱਛੇ ਟਾਈਮ ਦੇ ਵਿੱਚ ਹੋਈਆਂ ਨੇ?
ਸਾਨੂੰ ਲੀਡ ਮਿਲੀ ਹੈ ਜੀ ਇੱਕ, ਜਿਹੜੇ ਅੰਬੇਡਕਰ ਕਲੋਨੀ ਦੀ ਚੋਰੀ ਹੋਈ ਸੀ ਔਰ ਰਾਤ ਨੂੰ ਸਪੈਸ਼ਲ ਨਾਕਾਬੰਦੀ ਤੇ ਇਲਾਕਾ ਗਸ਼ਤ ਵਾਸਤੇ ਟੀਮਾਂ ਲਾ ਦਿੱਤੀਆਂ ਨੇ। ਅਸੀਂ ਜਲਦੀ ਇਹਦੇ ਤੇ ਨਕੇਲ ਕਸਾਂਗੇ।
ਸਰ, ਤੇ ਹੈਲਮਟ ਦਾ ਕਾਰਨ ਕੀ ਨਫਰੀ ਘੱਟ ਦਾ ਸਾਹਮਣੇ ਵਿੱਚ ਕੀ ਹੈਗਾ ਜੀ ਜਿਹੜਾ ਕੇਸ ਨਹੀਂ ਹੋ ਰਿਹਾ?
ਨਹੀਂ ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਮੈਂ ਤੁਹਾਨੂੰ ਦੱਸਿਆ ਜਿੱਦਾਂ ਅਸੀਂ ਸਪੈਸ਼ਲ ਟੀਮਾਂ ਨਾਕਾਬੰਦੀ ਸਾਡੇ ਹੇਡੋ ਚੌਂਕੀ ਸਾਹਮਣੇ ਡੇਲੀ ਆਪਣੇ ਸਮਰਾਲੇ ਮੇਨ ਚੌਂਕ 'ਚ ਲੱਗਦੀ ਹੈ ਔਰ ਸਪੈਸ਼ਲ ਟੀਮਾਂ ਇਲਾਕਾ ਗਸ਼ਤ ਨੂੰ ਲਾ ਦਿੱਤੀਆਂ ਨੇ।